ਪੰਜਾਬ ਤੇ ਕੇਂਦਰ ਦੀ ਸਰਕਾਰ ਦਾ ਰਵੇ ਕੱਖ ਨਾ। ਪੰਜਾਬ ਤੇ ਕੇਂਦਰ ਦੀ ਸਰਕਾਰ ਦਾ ਬੇੜਾ ਹੀ ਗਰਕ। ਡੰਮੀ ਮੁੱਖ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਡੰਮੀ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਦੁਕਾਨਦਾਰ, ਵਿਦਿਆਰਥੀਆਂ ਦਾ ਏਕਾ ਜਿੰਦਾਬਾਦ।
ਬਿਆਸ ਦਰਿਆ ਨੇ ਇੱਕ ਵਾਰੀ ਮੁੜ ਤੋਂ ਕਪੂਰਥਲਾ ਦੇ ਮੰਡ ਖੇਤਰ ਦੇ ਵਿੱਚ ਆਪਣਾ ਕਹਿਰ ਬਰਪਾਉਣਾ ਸ਼ੁਰੂ ਕਰ ਦਿੱਤਾ ਹੈ, ਜਿਸ ਨੂੰ ਲੈ ਕੇ ਕਿਸਾਨਾਂ ਨੇ ਵੱਡੇ ਪੱਧਰ ਤੇ ਚਿੰਤਾ ਪ੍ਰਗਟਾਈ ਹੈ ਅਤੇ ਸਰਕਾਰ ਦੇ ਕੋਲੋਂ ਮਦਦ ਦੀ ਗੁਹਾਰ ਵੀ ਲਗਾਈ ਹੈ। ਗੱਲਬਾਤ ਕਰਦਿਆਂ ਮੰਡ ਖੇਤਰ ਦੇ ਲੋਕਾਂ ਦਾ ਕਹਿਣਾ ਹੈ ਕਿ ਲੰਬੇ ਸਮੇਂ ਤੋਂ ਉਹ ਹੜ੍ਹਾਂ ਦੀ ਮਾਰ ਹੇਠ ਆਉਂਦੇ ਰਹੇ ਹਨ, ਜਿਸ ਕਾਰਨ ਉਹਨਾਂ ਦੀਆਂ ਫਸਲਾਂ ਵੱਡੇ ਪੱਧਰ ਤੇ ਨੁਕਸਾਨੀਆਂ ਗਈਆਂ ਹਨ ਅਤੇ ਇਸ ਵਾਰ ਵੀ ਬਿਆਸ ਦਰਿਆ ਦੇ ਪਾਣੀ ਦਾ ਪੱਧਰ ਵਧਣ ਕਾਰਨ ਉਹਨਾਂ ਦੀ ਹਜ਼ਾਰਾਂ ਏਕੜ ਫਸਲ ਪ੍ਰਭਾਵਿਤ ਹੋ ਚੁੱਕੀ ਹੈ, ਜਿਸ ਦੀ ਕਿ ਭਰਪਾਈ ਕਰਨੀ ਬੇਹੱਦ ਹੀ ਮੁਸ਼ਕਿਲ ਹੈ। ਉਹਨਾਂ ਨੇ ਇਸ ਮੁਸ਼ਕਿਲ ਸਮੇਂ ਦੇ ਵਿੱਚ ਸਰਕਾਰ ਨੂੰ ਤਾਨੇ ਮਿਹਣੇ ਦਿੰਦੇ ਹੋਏ ਕਿਹਾ ਹੈ ਕਿ ਸਰਕਾਰ ਵੱਲੋਂ ਕਦੇ ਵੀ ਉਹਨਾਂ ਦੀ ਸਮੇਂ ਸਿਰ ਸਾਰ ਨਹੀਂ ਲਈ ਗਈ ਅਤੇ ਨਾ ਹੀ ਕਦੇ ਫਸਲ ਦਾ ਬਣਦਾ ਵਾਜਿਬ ਮੁਆਵਜ਼ਾ ਦਿੱਤਾ ਗਿਆ ਹੈ। ਉਹਨਾਂ ਨੇ ਸਰਕਾਰ ਪਾਸੋਂ ਮੰਗ ਕੀਤੀ ਹੈ ਕਿ ਗਰਾਊਂਡ ਤੇ ਆ ਕੇ ਸਰਕਾਰ ਦੇ ਨੁਮਾਇੰਦੇ ਉਹਨਾਂ ਦੇ ਹਾਲਾਤਾਂ ਤੇ ਚਾਨਣਾ ਜ਼ਰੂਰ ਪਾਉਣ ਅਤੇ ਉਹਨਾਂ ਦੀਆਂ ਮੁਸ਼ਕਿਲਾਂ ਦਾ ਹੱਲ ਕਰਨ। ਇਸ ਦੌਰਾਨ ਲੈਂਡ ਪੂਲਿੰਗ ਪਾਲਿਸੀ ਤੇ ਕਿਸਾਨ ਆਗੂ ਸ਼ੇਰ ਸਿੰਘ ਮਹੀਵਾਲ ਨੇ ਕਿਹਾ ਕਿ ਸਰਕਾਰਾਂ ਨੇ ਸ਼ੁਰੂ ਤੋਂ ਕਿਸਾਨ ਵਿਰੋਧੀ ਤੇ ਕਿਸਾਨ ਮਾਰੂ ਨੀਤੀ ਅਪਣਾਈ ਹੋਈ ਹੈ, ਜਿਸ ਦਾ ਕਿ ਸਿੱਧਾ ਸਿੱਧਾ ਕਾਰਨ ਲੈਂਡ ਪੂਲਿੰਗ ਪਾਲਿਸੀ ਨੂੰ ਜਾਰੀ ਕਰਨਾ ਹੈ। ਸ਼ੇਰ ਸਿੰਘ ਮਹੀਵਾਲ ਨੇ ਕਿਹਾ ਹੈ ਕਿ ਅਗਰ ਸਰਕਾਰ ਨੇ ਆਪਣੀ ਇਸ ਪਾਲਿਸੀ ਨੂੰ ਵਾਪਸ ਨਹੀਂ ਲਿਆ ਜਾਂ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਤਾਂ ਉਹ ਇਸ ਦਾ ਸਖਤ ਵਿਰੋਧ ਕਰਨਗੇ ਅਤੇ ਜੇਕਰ ਉਹਨਾਂ ਨੂੰ ਸ਼ਹੀਦੀਆਂ ਵੀ ਦੇਣੀਆਂ ਪੈਂਦੀਆਂ ਹਨ ਤਾਂ ਉਹ ਪਿੱਛੇ ਨਹੀਂ ਹਟਣਗੇ। ਰਿਪੋਰਟਰ ਨਿਰਮਲ ਸਿੰਘ, ਕਪੂਰਥਲਾ।
ਵੀ ਜੋ 22 ਤੋਂ ਲੈ ਕੇ ਅੱਜ ਤੱਕ ਦਾ ਸਾਰਾ ਹੀ ਇਹਨਾਂ ਨੇ ਕਵਰ ਕੀਤਾ ਵਾ, ਜੋ ਇਹ ਮੌਜੂਦਾ ਸਰਕਾਰ ਵਾ। ਇੰਨੀਆਂ ਕਿ ਜ਼ਿਮੀਂਦਾਰਾਂ ਨੂੰ 22 ਤੋਂ ਲੈ ਕੇ ਮੁਸ਼ਕਲਾਂ ਆਈਆਂ ਵੀ ਪਹਿਲੋਂ ਗਲੇਮਾਰੀ, ਫਿਰ ਹੜ੍ਹ, 23 ਚ ਬਰਬਾਦੀ ਹੋਈ, ਤੇ ਉਹ ਵੀ ਸਾਰਾ ਇਹਨਾਂ ਨੇ ਇੱਕ ਫਿਲਮ ਵਾਂਗੂ ਫਿਲਮ ਹੀ ਸਾਰੀ ਤਿਆਰ ਹੋਊਗੀ ਇਹਨਾਂ ਕੋਲ, ਜਦੋਂ ਮਰਜ਼ੀ ਮੀਡੀਆ ਤੋਂ ਵੇਖ ਲਿਓ ਵੀ ਜੋ ਸਾਡੀ ਬਰਬਾਦੀ ਹੋ ਚੁੱਕੀ ਅੱਜ ਤੱਕ, ਤੇ ਅੱਜ ਫੇਰ ਤੁਸੀਂ ਵੇਖ ਲਓ ਵੀ ਕੀ ਹਾਲ ਬਣਿਆ। ਅਜੇ ਤੱਕ ਇਹ ਜਿਹੜੀ ਮੌਜੂਦਾ ਸਰਕਾਰ ਇਹਦੇ ਜੂੰ ਨਹੀਂ ਸਰਕੀ, ਕੋਈ ਕਿਸਾਨਾਂ ਦੀ ਸਾਰ ਨਹੀਂ ਲਈ। ਉਦੋਂ ਤੋਂ ਲੈ ਕੇ 22 ਤੋਂ ਤਬਾਹੀ ਹੋ ਰਹੀ ਆ, ਭਾਵੇਂ ਲਾ ਲਓ ਗਲੇਮਾਰੀ ਲਾ ਲਓ, ਹੜ੍ਹ ਲਾ ਲਓ, ਤੇ ਇਹ ਮੌਜੂਦਾ ਸਰਕਾਰ ਜੋ ਸੀਐਮ ਖਾਸ ਕਰਕੇ ਕਹਿੰਦਾ ਦਾ ਵੀ ਸਵਾਲ ਕਰੋ। ਅਸੀਂ ਇਹਨੂੰ ਸਵਾਲ ਕਰਦੇ ਪੁੱਛਦੇ ਆਂ ਵੀ ਜਿਹੜੇ ਬੜੇ ਬੜੇ ਬਜਟ ਰੱਖੇ ਆ ਹੜ੍ਹਾਂ ਵਾਸਤੇ, ਕਿਸਾਨਾਂ ਵਾਸਤੇ, ਉਹ ਕਿੱਥੇ ਲਾਏ ਨੇ? ਅਜੇ ਤੱਕ ਸਾਡੀ ਨਾ 23 ਚ ਇੰਨੀ ਬਰਬਾਦੀ ਹੋਈ, ਕੱਖ ਨਹੀਂ ਮਿਲਿਆ। ਅੱਜ ਫੇਰ ਪੂਰੀ ਮੰਡ ਦੇ ਇਲਾਕੇ ਦੀ ਬਰਬਾਦੀ ਹੋ ਗਈ, ਬੋਲਿਆ ਤੱਕ ਨਹੀਂ ਇਹ ਸੀਐਮ। ਤੇ ਉਲਟੀਆਂ ਇਹ ਪਾਲਿਸੀਆਂ ਲਾਗੂ ਕਰ ਰਿਹਾ। ਲੰਗੜਾ ਪਾਲਿਸੀ ਵੀ ਕਿਸਾਨਾਂ ਨੂੰ ਲੰਗੜੇ ਕਰ ਦੋ। ਲੰਗੜੇ ਕਿਉਂ ਕਰ ਦੋ? ਵੀ ਉਹਨਾਂ ਦੀ ਪਾਲਿਸੀਆਂ ਵੀ ਜ਼ਮੀਨਾਂ ਖੋਹੀ ਜਾਂਦਾ ਵੀ ਛੋਟੇ ਛੋਟੇ ਪਲਾਟਾਂ 'ਚ ਤੁਸੀਂ ਰਹੋ ਵੀ ਤੁਸੀਂ ਤੁਰ ਫਿਰ ਨਹੀਂ ਸਕਦੇ।
ਉਹ ਵੀ ਪਾਲਿਸੀਆਂ ਲਾਗੂ ਕਰ ਰਿਹਾ। ਤੇ ਸਾਡੇ ਵਾਸਤੇ ਅਜੇ ਤੱਕ ਇਹਨੇ ਕੀ ਕੀਤਾ ਜਿਉਂ ਸਰਕਾਰ ਬਣੀ ਆ? ਇਹ ਬਹੁਤ ਬੜੇ ਬੜੇ ਦਾਅਵੇ ਕਰ ਦਿੰਦਾ ਸੀ, ਬੜੇ ਬੜੇ ਵੀ ਤੁਸੀਂ ਸਵਾਲ ਕਰੋ ਵੀ ਤੁਸੀਂ ਐਸਾ ਅਸੀਂ ਕਿਸਾਨਾਂ ਦਾ ਬਹੁਤ ਹਮਦਰਦੀ ਆ ਮੈਂ। ਇਹ ਨਖਿੱਧ ਅੱਜ ਤੱਕ ਜਿਹੜਾ ਵਾ ਇਹ ਸਾਨੂੰ ਸਭ ਤੋਂ ਸਾਬਤ ਹੋਇਆ ਨਿਕੰਮਾ ਮੁੱਖ ਮੰਤਰੀ।
ਦੇਖੋ, ਜਿਹੜੀਆਂ ਵੀ ਪਾਲਿਸੀਆਂ ਸਰਕਾਰ ਵੱਲੋਂ ਲਾਗੂ ਕੀਤੀਆਂ ਗਈਆਂ, ਸਰਕਾਰ ਦਾ ਮੰਨਣਾ ਹੈ ਕਿ ਸਾਰੀਆਂ ਜਿਹੜੀਆਂ ਵੀ ਪਾਲਿਸੀਆਂ ਇਹ ਕਿਸਾਨਾਂ ਦੇ ਲਈ ਲਾਹੇਵੰਦ ਨੇ।
ਹਾਂਜੀ ਹਾਂਜੀ, ਬਿਲਕੁਲ ਹਾਂ, ਲਾਹੇਵੰਦ ਕਿੱਦਾਂ ਤੁਹਾਨੂੰ ਸਮਝਾਵੇ ਕਿੱਦਾਂ ਲਾਹੇਵੰਦ ਵਾ? ਇਹ ਜਿਹੜੀਆਂ ਕਹਿੰਦਾ ਵੀ ਕਿਸਾਨਾਂ ਨੂੰ ਸਮਝ ਨਹੀਂ ਪਾ ਰਹੇ ਵੀ ਇਹ ਪਾਲਿਸੀਆਂ ਮੇਰੀਆਂ, ਤੇ ਅਸੀਂ ਇਹਨੂੰ ਸੀਐਮ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ ਵੀ ਤੂੰ ਤੇ ਭਰੇ ਦਰਬਾਰ 'ਚ ਇਹ ਵੀ ਕਿਹਾ ਸੀ ਆਪਦੀ ਮਾਤਾ ਜੀ ਨੂੰ ਖਿਲਾਰ ਕੇ ਵੀ ਮੈਂ ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਊਂਗਾ, ਕੀ ਉਹ ਪਾਲਿਸੀ ਮਾੜੀ ਸੀ? ਉਹ ਲਾਗੂ ਹੋਈ ਤੇਰੀ? ਅਸੀਂ ਇਹਦੀ ਪਾਲਿਸੀ ਕਿੱਦਾਂ ਮੰਨ ਲਈਏ ਵੀ ਇਹਦੀ ਬਹੁਤ ਵੀ ਆਹ ਪਾਲਿਸੀ ਵਧੀਆ ਵਾ? ਸਾਰੇ ਮੀਡੀਆ 'ਚ ਜਨਤਾ ਦੇ ਵਿੱਚ ਇਹਨੇ ਖਲੋ ਕੇ ਮਾਂ ਦੇ ਲਾਗੇ ਕਿਹਾ ਮੈਂ ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਂਦਾ। ਜੇ ਤੇ ਉਹ ਪਾਲਿਸੀ ਲਾਗੂ ਕਰ ਲਈ ਇਹਨੇ ਤੇ ਫੇਰ ਆਖਾਂਗੇ ਵੀ ਇਹ ਵੀ ਇਹਦੀ ਪਾਲਿਸੀ ਮੰਨ ਲਾਂਗੇ ਵੀ ਬੜੀ ਵਧੀਆ ਵਾ। ਹਾਂਜੀ।
ਤੇ ਰੋਸ ਜਿਹੜਾ ਤੁਸੀਂ ਜ਼ਾਹਰ ਕੀਤਾ ਹੈ ਅੱਜ ਲੈਂਡ ਪੂਲਿੰਗ ਨੂੰ ਲੈ ਕੇ ਜਾਂ ਜਿਹੜੀਆਂ ਫਸਲਾਂ ਤੁਹਾਡੀਆਂ ਡੁੱਬੀਆਂ ਹੈ?
ਨਹੀਂ, ਇਹ ਮੇਰੀ ਗੱਲ ਸੁਣੋ, ਇਹਦੀ ਇੱਕ ਉਦਾਹਰਨ ਦਿੱਤੀ ਵੀ ਬਹੁਤ ਆਪਦੇ ਆਪ ਚ ਆਂਦਾ ਮੈਂ ਬਹੁਤ ਸਿਆਣਾ ਵਾਂ। ਸਾਡੇ ਜਿਹੜੇ ਮੈਂ ਮੇਨ ਜਿਹੜਾ ਅੱਜ ਹੜ੍ਹ ਪੀੜਤ ਵਾ, 23 ਤੋਂ ਲੈ ਕੇ 22 ਤੋਂ ਲੈ ਕੇ ਬਰਬਾਦੀ ਹੋਈ ਆ ਕਿਸਾਨਾਂ ਦੀ, ਭਾਵੇਂ ਗੜੇਮਾਰੀ ਲਾ ਲਓ ਭਾਵੇਂ ਹੜ੍ਹ ਲਾ ਲਓ, ਜਿਹੜੇ ਬੜੇ ਬੜੇ ਬਜਟ ਰੱਖਦੇ ਆ, ਮੈਂ ਸੀਐਮ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਉਹ ਕਿੱਥੇ ਆ, ਉਹ ਕਿੱਥੇ ਲਾਏ ਜਾਂਦੇ ਕਿਸਾਨਾਂ ਵਾਸਤੇ ਜਾਂ ਹੜ੍ਹਾਂ ਵਾਸਤੇ ਰੱਖਦੇ, ਉਹ ਕਿੱਥੇ ਲਾਏ ਆ? ਇਹ ਆਪ ਕਹਿੰਦਾ ਹੁੰਦਾ ਸੀਐਮ ਸਾਹਿਬ ਵੀ ਤੁਸੀਂ ਸਵਾਲ ਕਰੋ, ਅਸੀਂ ਸਵਾਲ ਕਰਦੇ ਆ ਵੀ ਉਹ ਬਜਟ ਜਿਹੜਾ ਵਾ ਉਹ ਕਿੱਥੇ ਲਾਇਆ ਜੇ ਅਜੇ ਤੱਕ 3 ਸਾਲਾਂ 'ਚ?
ਕੀ ਮੰਗ ਰੱਖਣੀ ਚਾਹੁੰਦੇ ਹੋ ਸਰਕਾਰ?
ਅਸੀਂ ਰੱਖਣੀ ਚਾਹੁੰਦਾ ਵੀ ਜੋ ਇਹਨੇ ਪਹਿਲਾਂ ਵਾਅਦੇ ਕੀਤੇ ਸੀ ਨਾ ਜਦੋਂ ਵੋਟਾਂ, ਹਰ ਇੱਕ ਦੇ ਮਨ 'ਚ ਹੀ ਵੀ ਬਦਲਾਅ ਆਵੇ, ਭਾਵੇਂ ਕੋਈ ਕਾਂਗਰਸ ਨਾਲ ਜੁੜਿਆ ਸੀ ਚਾਹੇ ਕੋਈ ਅਕਾਲੀਆਂ ਨਾਲ ਜੁੜਿਆ ਸੀ, ਕੋਈ ਭਾਜਪਾ ਨਾਲ ਜੁੜਿਆ ਸੀ, ਉਹਦੇ ਮਨ 'ਚ ਹੀ ਵੀ ਬਦਲਾਅ ਆਵੇ ਤੇ ਬਦਲਾਅ ਲਿਆਂਦਾ ਵੀ 92 ਐਮਐਲਏ ਦਿੱਤੇ। ਕਿਉਂ ਇਹਦੀਆਂ ਜਿਹੜੀਆਂ ਸੀ ਨਾ ਉਹ ਨਾਟਕਬਾਜ਼ੀਆਂ ਜਿਹੀਆਂ, ਜਿਹੜਾ ਝੂਠ ਇਹ ਮਾਰਦਾ ਸੀ, ਉਹਦੇ 'ਚ ਆ ਗਏ ਲੋਕੀ, ਆਣ ਕੇ ਤੇ ਬਦਲਾਅ ਲਿਆਂਦਾ ਸੀ। ਤੇ ਇਹਨੇ ਕਿਸਾਨਾਂ ਵਾਸਤੇ ਅੱਜ ਤੱਕ, ਚਲੋ ਇਹ ਤੇ ਮੰਡ ਇਲਾਕਾ, ਹੋਰ ਵੀ ਜਿੱਥੇ ਕਿ ਸਾਰੇ ਪੰਜਾਬ 'ਚ ਕਿਸਾਨਾਂ ਵਾਸਤੇ ਇਹਨੇ ਕੀ ਕੀਤਾ ਅਜੇ ਤੱਕ?
ਕੀ ਮੰਗ ਰੱਖਣੀ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰ ਕੋ ਜੇ ਤਾਂ ਸਰਕਾਰ ਹੋਵੇ ਤਾਂ ਉਹਦੇ ਕੋਲ ਮੰਗ ਰੱਖੀ ਜਾ ਸਕਦੀ ਹੈ, ਰਾਜੇ ਕੋਈ ਮੰਗ ਰੱਖੀ ਜਾ ਸਕਦੀ ਹੈ, ਪਰ ਇਸ ਟਾਈਮ ਤੇ ਜਿਹੜਾ ਭਗਵੰਤ ਮਾਨ ਆ ਉਹ ਇੱਕ ਨਾਂ ਦਾ ਮੁੱਖ ਮੰਤਰੀ, ਉਹਦੇ ਉੱਪਰ ਸੁਪਰ ਮੁੱਖ ਮੰਤਰੀ ਆ ਕੇਜਰੀਵਾਲ, ਜਿਹਦੇ ਤਹਿਤ ਪੰਜਾਬ ਦੀ ਬਰਬਾਦੀ ਹੋ ਰਹੀ ਆ, ਚਾਹੇ ਉਹ ਸਕੂਲਾਂ ਦੀ ਹੋਵੇ, ਚਾਹੇ ਉਹ ਰੇਤਾ ਦੀ ਹੋਵੇ, ਚਾਹੇ ਹੋਰ ਜਿਹੜੀਆਂ ਬੱਸਾਂ ਦੀ ਹੋਵੇ, ਸਭ ਬਰਬਾਦੀ ਹੋ ਰਹੀ ਆ। 250 ਬੰਦਾ ਜਿਹੜਾ ਵਾ ਦਿੱਲੀਓਂ ਆਪਣੇ ਐਸਡੀਐਮ ਤੋਂ ਲੈ ਕੇ ਉੱਪਰ ਤੱਕ ਲਾਇਆ ਹੋਇਆ। ਦੂਸਰੇ ਬੰਨੇ ਅੱਜ ਅਸੀਂ ਫੇਰ ਦੁਬਾਰਾ ਫੇਰ 2023 ਵਾਲਾ ਮੰਜ਼ਰ ਦੁਬਾਰਾ ਵੇਖ ਰਹੇ ਹਾਂ।
ਜੋ ਸਾਡੇ ਨਾਲ 2023 ਚ ਹੋਇਆ ਸੀ, ਉਹ ਲਗਭਗ 88 ਵਾਲੇ ਹੜ੍ਹ ਦੇ ਬਰਾਬਰ ਆ। ਹਾਂ, ਜਾਨਾਂ ਦੀ ਜਿਹੜੀ ਗਿਣਤੀ ਆ, ਉਹ ਤੋਂ ਘੱਟ ਹੋ ਸਕਦੀ ਆ, ਪਰ ਮਾਲੀ ਨੁਕਸਾਨ ਦੀ ਬਹੁਤ ਵੱਡੀ ਜਿਹੜਾ ਨੁਕਸਾਨ ਹੋਇਆ ਸਾਡਾ। ਜ਼ਮੀਨਾਂ ਬਰਬਾਦ ਹੋ ਗਈਆਂ, ਖੰਭਾ ਸਾਡਾ ਕੋਈ ਨਹੀਂ ਲੱਭਾ, ਮੋਟਰਾਂ ਸਾਡੀਆਂ ਲੱਭੀਆਂ, ਇੰਜਣ ਸਾਡੇ ਨਹੀਂ ਲੱਭੇ, ਇੱਥੋਂ ਤੱਕ ਜਿਹੜੇ ਕੋਠੇ ਸੀ ਉਹ ਵੀ ਨਹੀਂ ਲੱਭੇ। ਅੱਜ ਵੀ ਤੁਸੀਂ ਪਿਛਲੀਆਂ 23 ਵਾਲੀਆਂ ਵੀਡੀਓ ਕੱਢ ਦਿਓ, ਤੁਹਾਡੇ ਸਾਹਮਣੇ ਆ ਜਾਊਗਾ। ਉਦੋਂ ਤੋਂ ਅਸੀਂ ਕਹਿ ਰਹੇ ਹਾਂ ਵੀ ਸਾਡੀ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆ, ਉਹਨੂੰ ਹੱਲ ਕੀਤਾ ਜਾਵੇ। ਉਹ ਹੈਗੀ ਆ ਜਿਹੜੀ ਉੱਥੇ ਸਿਲਟ ਜੰਮੀ ਹੋਈ ਆ। ਹੁਣ ਜਦੋਂ 1 ਤਰੀਕ ਨੂੰ ਦੁਬਾਰਾ ਫੇਰ ਪਾਣੀ ਚੜ੍ਹਦਾ ਵਾ, 8ਵੇਂ ਮਹੀਨੇ ਦੀ 1 ਤਰੀਕ ਨੂੰ 2025 ਦੇ ਵਿੱਚ, ਉਦੋਂ ਤੋਂ ਜਾ ਕੇ ਅਸੀਂ ਉੱਥੇ ਆਪਣੇ ਤੇ ਹਰੀਕੇ ਹੈਡ ਤੇ ਬੈਠੇ ਆ ਵੀ ਭਾਈ ਇਹਦਾ ਪਾਣੀ ਨੂੰ ਰਿਲੀਜ਼ ਕੀਤਾ ਜਾਵੇ। ਹੁਣ ਜਿਹੜੇ ਉੱਥੋਂ ਦੇ ਮੁਲਾਜ਼ਮ ਆ, ਉਹ ਕੀ ਕਹਿ ਰਹੇ ਆ? ਦੇਖੋ ਕਿੰਨਾ ਇਹਨਾਂ ਦਾ ਉਹ ਨਿਵਾਨ ਨੂੰ ਛੂਹ ਚੁੱਕੇ ਆ। ਉਹ ਕਹਿੰਦੇ ਸਾਡੇ ਕੋਲ ਫਿੰਗਰ ਹੀ ਨਹੀਂ ਪੂਰੇ। ਜ਼ਿਲ੍ਹੇ ਕਪੂਰਥਲੇ ਦਾ ਡੀਸੀ ਕੀ ਕਰ ਰਿਹਾ ਵਾ? ਜਿਹੜੇ ਐਸਡੀਐਮ ਆ, ਤਹਿਸੀਲਦਾਰ ਕੀ ਕਰ ਰਹੇ ਆ? ਹੁਸ਼ਿਆਰਪੁਰ ਦੇ ਕੀ ਕਰ ਰਹੇ ਆ? ਕੀ ਉਹਨਾਂ ਦੇ ਉਹ ਸੰਪਰਕ ਦੇ ਵਿੱਚ ਨਹੀਂ ਗੇ? ਉਹਨਾਂ ਨੂੰ ਨਾ ਤਾਂ ਆਪਣਾ ਪਿੱਛੇ ਹਰਗੋਬਿੰਦਪੁਰੇ ਦਾ ਪਤਾ ਵੀ ਉੱਥੇ ਪਾਣੀ ਕਿੰਨਾ ਵਾ, ਨਾ ਉਹਨਾਂ ਨੂੰ ਪਤਾ ਵੀ ਗੋਇੰਦਵਾਲ ਸਾਹਿਬ ਵਾਲੇ ਪੁਲ ਤੇ ਕਿੰਨਾ ਵਾ ਜਾਂ ਭੁਲੱਥ ਵਾਲੇ ਬੰਨੇ ਕਿੰਨਾ ਵਾ। ਇਹ ਗੱਲਾਂ ਲਾਈਵ ਚੱਲੀਆਂ ਉੱਥੇ ਅਫਸਰਾਂ ਦੇ ਨਾਲ, ਉਹਨਾਂ ਨੂੰ ਸਵਾਲ ਕੋਈ ਨਹੀਂ ਆਇਆ। ਉਹ ਕਹਿ ਰਹੇ ਜੀ ਸਾਡੇ ਤੇ ਇੱਥੇ ਪਾਣੀ ਦਾ ਜਿਹੜਾ ਉਹ ਪੱਧਰ ਹੀ ਅਜੇ ਘੱਟ ਆ ਤੇ ਪਿਛਲੇ ਬੰਨੇ ਹੀ ਡੁੱਬ ਰਹੇ ਆ। ਇਹ ਗੱਲਾਂ ਬੜੇ ਚਿਰ ਤੋਂ ਤੁਰੀਆਂ ਆਉਂਦੀਆਂ ਵਾ। ਸਾਡੀ ਇੱਕ ਤੇ ਸਮੱਸਿਆ ਜਿਹੜੀ ਹੱਲ ਕਰਨ ਵਾਲੀ ਆ, ਸਾਨੂੰ ਉਹਦਾ ਆਸ ਇਹ ਤੋਂ ਕੋਈ ਨਹੀਂ ਆ, ਕਹਿ ਦਿੰਦੇ ਆ ਰੱਖਣੀ ਚਾਹੀਦੀ ਆ, ਭਾਂਡਾ ਧੋ ਕੇ ਰੱਖਣਾ ਚਾਹੀਦਾ ਵਾ, ਕੀ ਪਤਾ ਕਦੋਂ ਖੈਰ ਪੈ ਜਾਣੀ ਆ। ਵੀ ਜਿਹੜੀ ਸਿਲਟ ਆ ਉਹ ਉੱਥੋਂ ਕਢਾਈ ਜਾਵੇ। ਅੱਜ ਉਹ ਸਿਲਟ ਜਿਹੜੀ ਆ ਕਢਾਈ ਜਾਵੇ, 10 ਕਿਲੋਮੀਟਰ ਦੇ ਘੇਰੇ 'ਚ ਆ, ਸਾਡੇ ਇੱਥੇ ਪਾਣੀ ਨਹੀਂ ਖਲੋਊਗਾ। ਜੇ ਉਹ ਨਹੀਂ ਕਢਾਈ ਜਾਂਦੀ ਤੇ ਸਾਡੀ ਹਰ ਸਾਲ ਬਰਬਾਦੀ ਹੋਊਗੀ। ਹਾਂ, ਜਿਹੜੀ 23 ਦੇ ਵਿੱਚ ਬਰਬਾਦੀ ਹੋਈ ਆ, ਪਿਛਲੀਆਂ ਕੋਈ ਵੀ ਸਰਕਾਰਾਂ ਰਹੀਆਂ ਵਾ, ਜੇ ਉਹ ਚੰਗੇ ਹੁੰਦੇ ਤੇ ਇਹ ਨਹੀਂ ਹੋਣੇ ਹੈ, ਉਹ ਵੀ ਇਸੇ ਚੱਟੇ ਵੱਟੇ ਦੇ। ਪਰ ਇਤਿਹਾਸ ਦੇ ਪੰਨਿਆਂ ਦੇ ਵਿੱਚ ਆਹ ਗੱਲ ਮੇਰੀ ਨੋਟ ਕਰਿਓ ਜੀ, ਕਿਉਂਕਿ ਕਿਤਾਬਾਂ ਨਾਲ ਦੀ ਨਾਲ ਇਤਿਹਾਸ ਲਿਖਿਆ ਜਾਂਦਾ। ਸਭ ਤੋਂ ਨਖਿੱਧ ਮੁੱਖ ਮੰਤਰੀ 77 ਸਾਲਾਂ ਦੇ ਵਿੱਚ ਭਗਵੰਤ ਮਾਨ ਸਾਹਿਬ ਤੋਂ ਹੋਊਗਾ। ਉਹ 23 ਦੇ ਵਿੱਚ ਜਿੰਨਾ ਸਾਡਾ ਨੁਕਸਾਨ ਹੋਇਆ, 1 ਰੁਪਈਆ ਨਹੀਂ ਦਿੱਤਾ ਕਿਤੇ। ਇੱਕ ਅਸੀਂ ਤੁਹਾਡੇ ਮੀਡੀਆ ਰਾਹੀਂ ਹੋਰ ਦੱਸਣਾ ਚਾਹੁੰਦੇ ਹਾਂ, ਕੁਝ ਲੋਕ ਜਾਂ ਕੌਤੀ ਬੁੱਧੀਜੀਵੀ ਜਾਂ ਜਿਹੜੇ ਸਰਕਾਰ ਦੇ ਵਿੱਚ ਹੁੰਦੇ ਆ, ਉਹ ਇਹ ਪ੍ਰਚਾਰ ਕਰ ਰਹੇ ਆ। ਥੋੜੇ ਦਿਨ ਪਹਿਲਾਂ ਇੱਕ ਪੋਸਟ ਚੱਲੀ ਆ ਵੀ ਇਹਨਾਂ ਨੇ ਜ਼ਮੀਨ, ਜਿਹੜੀ ਦਰਿਆ ਦੀ ਜ਼ਮੀਨ ਉੱਤੇ ਕਬਜ਼ੇ ਕੀਤੇ ਹੋਏ ਆ। ਅਸੀਂ ਕਹਿੰਦੇ ਆ 1952 ਵਾਲਾ ਇਤਿਹਾਸ ਚੁੱਕ ਲਓ, ਪੁੱਛੋ ਵੀ ਦਰਿਆ ਕਿੱਥੇ ਸੀਗਾ, ਫਿਰ ਤੁਹਾਨੂੰ ਪਤਾ ਲੱਗੂ ਵੀ ਦਰਿਆ ਹੈ ਕਿੱਥੇ ਸੀਗਾ। ਦਰਿਆ ਤਾਂ ਤਲਵੰਡੀ ਵਗਿਆ ਵਾ, ਇਹ ਤੋਂ ਪਛਾਂ ਵੀ ਵਗਿਆ ਵਾ। ਤੇ ਦਰਿਆ ਆ ਜਿਹੜੀ ਅਸੀਂ ਜ਼ਮੀਨ 'ਚ ਖਲੋਤੇ ਆ, ਇਹ ਜੱਦੀ ਪੁਸ਼ਤੀ ਲੋਕਾਂ ਦੀ 50-50 ਸਾਲ ਦੀ ਮਾਲਕੀ ਆ, ਜਿਹਦੇ ਵਿੱਚ ਦੀ ਦਰਿਆ ਵਗ ਰਿਹਾ। ਅਸੀਂ 2014 ਦੇ ਵਿੱਚ ਆਪਣੇ ਪ੍ਰਕਾਸ਼ ਸਿੰਘ ਬਾਦਲ ਨੂੰ ਇਹ ਗੱਲ ਰੱਖੀ ਸੀਗੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਸਤਨਾਮ ਸਿੰਘ ਪੰਨੂ ਵੱਲੋਂ, ਸੁਖਵਿੰਦਰ ਸਿੰਘ ਸਭਰਾ ਵੱਲੋਂ, ਵੀ ਭਾਈ ਸਾਡਾ ਕੋਈ ਹੱਲ ਕਰੋ, ਚਾਹੇ ਤਾਂ ਇਹਨੂੰ ਨਹਿਰੀ ਰੂਪ ਦੇ ਦਿਓ, ਚਾਹੇ ਸਾਨੂੰ ਮੱਛੀ ਦਾ ਤੇ ਰੇਤਾ ਚੁੱਕਣ ਦੇ ਅਧਿਕਾਰ ਜਿਹੜਾ ਉਹ ਜ਼ਮੀਨ ਮਾਲਕ ਨੂੰ ਦੇ ਦਿਓ।
ਤੇ ਚਾਹੇ ਜਿਹੜਾ ਸਾਡਾ ਖਰਾਬਾ ਵਾ ਏਕੜ ਨੂੰ ਇਕਾਈ ਮੰਨ ਕੇ ਤੇ 30,000 ਦੇ ਹਿਸਾਬ ਨਾਲ ਉਦੋਂ ਕਿਹਾ ਸੀਗਾ ਸਾਨੂੰ ਦੇ ਦਿਆ ਕਰੋ, ਤੇ ਚਾਹੇ ਸਾਨੂੰ ਜ਼ਮੀਨ ਰਿਕਵਾਇਰ ਕਰਕੇ ਸਾਨੂੰ ਜਿਹੜੇ ਬਣਦੇ ਪੈਸੇ ਆ ਭੂਮੀ ਐਕਟ 2013 ਦੇ ਆਧਾਰ ਤੇ ਉਹ ਦੇ ਦਿਓ, ਅਸੀਂ ਪਾਸੇ ਜ਼ਮੀਨ ਲੈ ਲਾਂਗੇ। ਇਹਨਾਂ ਸਾਰੀਆਂ ਗੱਲਾਂ ਤੋਂ ਉਸ ਟਾਈਮ ਦਾ ਮੁੱਖ ਮੰਤਰੀ ਵੀ ਪ੍ਰਕਾਸ਼ ਸਿੰਘ ਬਾਦਲ ਭੱਜਿਆ ਵਾ। ਫਿਰ ਇੱਥੇ ਗੱਲ ਆਈ ਵੀ ਤੁਸੀਂ ਲਾਲ ਮੱਡੂ ਝੋਨਾ ਜਿਹੜਾ ਵਾ ਉਹ ਲਾ ਲਿਆ ਕਰੋ, ਕਹਿ ਦਿੱਤਾ ਜਦੋਂ ਲਾਇਆ ਤੇ ਆਣ ਕੇ ਵਾਹੁਣ ਬਹਿ ਪਏ ਸਭਰਾਵਾਂ ਦੇ ਪਿੰਡ ਦੇ। ਇਸ ਕਰਕੇ ਇਹ ਸਾਡੀ ਬਹੁਤ ਵੱਡੀ ਸਮੱਸਿਆ, ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਇਹ ਸਾਡੀਆਂ ਜੱਦੀ ਪੁਸ਼ਤੀ ਜ਼ਮੀਨਾਂ ਜੋ ਸਾਡੀਆਂ ਮਾਲਕੀਆਂ ਜੋ ਜਿਹਦੇ ਵਿੱਚ ਦੀ ਦਰਿਆ ਵਗ ਰਿਹਾ ਵਾ, ਤੇ ਅੱਜ ਵੀ ਸਰਕਾਰ ਜਿਹੜੀ ਕੋਈ ਹੱਲ ਨਹੀਂ ਕਰ ਰਹੀ। ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਭਾਈ ਇਹਨਾਂ ਤੋਂ ਕੋਈ ਝਾਕ ਨਾ ਕਰੋ, ਇਹਨਾਂ ਤੋਂ ਝਾਕ ਕਰੋਗੇ ਤੇ ਮਾਰੇ ਜਾਓਗੇ। ਜੇ ਉੱਥੇ 4-5 ਦਿਨ ਬਹਿ ਗਏ ਪੁਲ ਦੇ ਉੱਪਰ ਤੇ ਉਹ ਉੱਥੋਂ ਦਰ ਚੁਕਾਏ ਤੇ ਲੋਕਾਂ ਨੇ ਚੁਕਾਏ ਆ, ਲੋਕਾਂ ਦੀ ਦੇਣ ਆ। ਇਸ ਕਰਕੇ ਅੱਜ ਬਹੁਤ ਵੱਡੀ ਬਰਬਾਦੀ ਆ। ਜੇ ਕੋਈ ਸਰਕਾਰ ਕਰਨਾ ਚਾਹੁੰਦੀ ਆ ਤੇ ਹੁਣ ਗਰਾਊਂਡ ਤੇ ਆਵੇ, ਮੁੜ ਕੇ ਇਸ ਤੋਂ ਬਾਅਦ ਜਿਹੜਾ ਟੰਬਾ ਫੂਕਣ ਦਾ ਕੋਈ ਫਾਇਦਾ ਨਹੀਂ ਆ।
ਲਗਭਗ ਕਿੰਨਾ ਕੁ ਰਕਬਾ ਪ੍ਰਭਾਵਿਤ ਹੋ ਚੁੱਕਾ ਹੁਣ ਤੱਕ?
ਲਗਭਗ ਹਜ਼ਾਰਾਂ ਏਕੜ ਜਿਹੜਾ ਰਕਬਾ ਵਾ ਉਹ ਪ੍ਰਭਾਵਿਤ ਹੋ ਚੁੱਕਾ ਵਾ। ਆਹ ਜਿਹੜਾ ਝੋਨਾ ਇਹ ਗਲ ਜਾਣਾ ਵਾ। ਇਹ ਹੁਣ ਪਾਣੀ ਨਿਕਲ ਨਹੀਂ ਰਿਹਾ। ਅਗਲੇ ਬੰਨਿਓ ਪਤਾ ਨਹੀਂ ਹੁਣ ਫੇਰ ਜਦੋਂ ਜਾਂਦੇ ਉਦੋਂ ਦਰ ਚੁੱਕ ਦਿੰਦੇ ਆ, ਮੁੜ ਕੇ ਫੇਰ ਸੁੱਟ ਦਿੰਦੇ ਆ।
ਸ਼ੇਰ ਸਿੰਘ ਜੀ, ਤੁਸੀਂ ਇੱਕ ਜਥੇਬੰਦੀ ਨੂੰ ਰਿਪਰੈਜ਼ੈਂਟ ਕਰਦੇ ਹੋ। ਪੰਜਾਬ ਦੇ ਤਿੰਨ ਪਿੰਡ ਨੇ ਜਿਸ ਬਾਰੇ ਮੈਂ ਗੱਲ ਕਰਨੀ ਚਾਹੁੰਦਾ ਵਾਂ ਕਿ ਲੈਂਡ ਪੂਲਿੰਗ ਪਾਲਿਸੀ ਦੇ ਬਾਰੇ ਤੁਹਾਨੂੰ ਜਾਣਕਾਰੀ ਹੋਵੇਗੀ। ਉਹ ਤਿੰਨ ਪਿੰਡ ਜਿਹੜੇ ਨੇ ਉਹਨਾਂ ਦੇ ਵਿੱਚੋਂ ਇੱਕ ਪਿੰਡ ਜਿਹੜਾ ਉਹ ਜ਼ਿਲ੍ਹਾ ਕਪੂਰਥਲਾ ਦਾ ਪਿੰਡ ਖਿਜਰਪੁਰ ਵੀ ਹੈ, ਜਿੱਥੋਂ ਦੇ ਲੋਕਾਂ ਨੇ ਇਸ ਪਾਲਿਸੀ ਦਾ ਸਮਰਥਨ ਵੀ ਕੀਤਾ ਹੈ।
ਹਾਂ ਦੇਖੋ, ਬਹੁਤ ਵਧੀਆ ਸਵਾਲ ਆ। ਹੁਣ ਜਿਹੜੇ ਪਾਲਿਸੀ ਦਾ ਸਮਰਥਨ ਕਰ ਰਹੇ ਆ ਉਹ ਉਹ ਬੰਦੇ ਆ ਜਿਨ੍ਹਾਂ ਨੇ ਕਿਤੇ ਪੈਲੀ ਪੂਲੀ ਲੈ ਕੇ ਆਪ ਪਾਸੇ ਰਹਿ ਰਹੇ ਆ। ਹੁਣ ਇੱਕ ਬੰਨੇ ਤਾਂ ਭਗਵੰਤ ਮਾਨ ਡੰਮੀ ਮੁੱਖ ਮੰਤਰੀ ਇਹ ਕਹਿ ਰਿਹਾ ਵੀ ਜੇ ਤੁਹਾਡੀ ਮਰਜ਼ੀ ਆ ਤੇ ਜ਼ਮੀਨ ਦਿਓ, ਜੇ ਤੁਹਾਡੀ ਮਰਜ਼ੀ ਤੇ ਨਾ ਦਿਓ। ਭਗਵੰਤ ਮਾਨ ਜੀ, ਇਹ ਉਦਾਂ ਨਹੀਂ ਅਸੀਂ ਤੁਰੇ ਫਿਰਦੇ। 65,533 ਕਿੱਲੇ ਦਾ ਤੁਸੀਂ ਨੋਟੀਫਿਕੇਸ਼ਨ ਕਰਕੇ ਤੇ ਚਾਰ ਧਾਰਾ ਲਾਤੀ ਆ। ਚਾਰ ਧਾਰਾ ਦਾ ਮਤਲਬ ਕੀ ਆ ਕਿ ਨਾ ਤੁਸੀਂ ਉਹ ਜ਼ਮੀਨ ਵੇਚ ਸਕਦੇ ਜੋ, ਨਾ ਉਸ ਜ਼ਮੀਨ ਤੇ ਕੋਈ ਤੁਸੀਂ ਆਪਣਾ ਕੀ ਕਹਿੰਦੇ ਹੁੰਦੇ ਆ ਲਿਮਟ ਲੈ ਸਕਦੇ ਜੋ, ਉਹ ਜ਼ਮੀਨ ਸਰਕਾਰ ਦੀ ਹੋ ਗਈ। ਤੇ ਫਿਰ ਆਹ ਕੀ ਆ? ਇੱਕ ਤੇ ਆਹ ਝੂਠ ਆ ਦਾ ਪਹਿਲੇ ਨੰਬਰ ਤੇ ਝੂਠ ਆ। ਦੂਸਰੇ ਬੰਨੇ ਜਿਹੜੇ ਅੱਜ ਵੀ ਇਹਨਾਂ ਦਾ ਸਮਰਥਨ ਕਰ ਰਹੇ ਆ, ਬਹੁਤ ਚੰਦ ਲੋਕ ਹੋਣਗੇ, 100 ਪਿੱਛੇ ਹਜ਼ਾਰਾਂ ਪਿੱਛੇ ਇੱਕ ਹੋਊਗਾ, ਉਹ ਇਹਨਾਂ ਨੂੰ ਆਪਣੇ ਵਲਗਾਇਆ ਹੋਇਆ ਵਾ। ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਇਹ ਬਹੁਤ ਖਤਰਨਾਕ ਆ। 4840 ਗਜ ਦਾ ਇੱਕ ਕਿੱਲਾ ਹੁੰਦਾ, ਉਹਦੇ ਵਿੱਚੋਂ 1200 ਗਜ ਦੇਣਾ ਤੁਹਾਨੂੰ, 1 ਰੁਪਈਏ ਚੋਂ 25 ਪੈਸੇ ਤੁਹਾਨੂੰ ਵਾਪਸ ਕਰ ਦੇਣੇ ਆ। ਉਹ ਵੀ 1000 ਗਜ ਦਾ ਤੁਹਾਨੂੰ ਘਰ ਤੇ 200 ਗਜ ਦਾ ਤੁਸੀਂ ਉਹ ਬਣਾ ਲਿਓ ਆਪਣੀ ਦੁਕਾਨ ਦਕੂਨ ਤੇ ਕੰਧਾਂ ਨੂੰ ਚੱਟਿਓ ਜੇ। ਅਸੀਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ ਆ, ਆਹ ਜਿਹੜੇ ਰੋਡ ਬਣ ਰਹੇ ਆ ਨਾ, ਇਹ ਬਰਬਾਦੀ ਆ ਅਸਲ। ਜਦੋਂ 2002 ਦੇ ਵਿੱਚ ਮੈਂ ਇਹਦੇ ਤੇ ਰਿਕਾਰਡਿੰਗ ਪਾਈ ਸੀ, ਅੱਜ ਵੀ ਕਿਤੇ ਨਿਕਲ ਆਊਗੀ ਵੀ ਆਹ ਜਿਹੜੇ ਰੋਡ ਨਿਕਲ ਰਹੇ ਆ ਬਰਬਾਦੀ ਆ। ਆਉਣ ਵਾਲੇ ਬੱਚੇ ਸਾਨੂੰ ਗਾਲਾਂ ਕੱਢਣਗੇ, ਇਹਨਾਂ ਰੋਡਾਂ ਦੇ ਉੱਪਰ ਅਸੀਂ ਚੜ੍ਹ ਨਹੀਂ ਸਕਾਂਗੇ। ਇਹਨਾਂ ਰੋਡਾਂ ਦੇ ਉੱਪਰ ਅਡਾਨੀਆਂ ਅੰਬਾਨੀਆਂ ਦੀਆਂ ਟਾਟਿਆਂ ਬਾਟਿਆਂ ਦੀਆਂ ਗੱਡੀਆਂ ਚੱਲਣਗੀਆਂ ਤੇ ਵਪਾਰ ਹੋਣਗੇ। 8 ਵਜੇ ਉਹ ਦੂਜੇ ਬੰਨੇ ਆਪਣੇ ਕੀ ਕਹਿੰਦੇ ਹੁੰਦੇ ਆ, ਜਿੱਥੇ ਗੱਡੀਆਂ ਖਲੋਣੀਆਂ, ਹਾਂ, ਉਹਦੇ ਵਾਸਤੇ 8000 ਕਿੱਲਾ ਚਾਹੀਦਾ ਵਾ। ਸਾਰੀ ਪੰਜਾਬ ਦੀ ਜ਼ਮੀਨ ਜਿਹੜੀ ਆ, ਉਹ ਲੈਣ ਵਾਸਤੇ ਐਲਨ ਮਸਕ ਵਰਗੇ, ਜਿਨ੍ਹਾਂ ਕੋਲ ਸਾਡੀ ਜ਼ਮੀਨ ਨਾਲੋਂ 1.5 ਗੁਣਾ ਜ਼ਿਆਦੀ ਆ ਅਮਰੀਕਾ ਦੇ ਵਿੱਚ, ਉਹ 5-5 ਕਰੋੜ ਦੇਣ ਨੂੰ ਸਾਨੂੰ ਤਿਆਰ ਆ। ਉਹਦੇ ਨਾਲ ਆ ਜਿਹੜਾ ਰੋਡ ਆ, ਇਹਦੀ 15-15 ਕਿਲੋਮੀਟਰ, 20-20 ਕਿਲੋਮੀਟਰ ਉਹਨਾਂ ਜ਼ਮੀਨ ਜਿਹੜੀ ਆ, ਆਹ ਘਰ ਸਾਰੇ ਢਾਉਣੇ ਆ। ਇਹ ਲੋਕਾਂ ਨੂੰ ਅਜੇ ਭੁਲੇਖਾ ਵਾ, ਅਸੀਂ ਕਹਿ ਰਹੇ ਆ, ਆਹ ਪਿੰਡ ਨਹੀਂ ਰਹਿਣੇ, ਆਹ ਘਰ ਨਹੀਂ ਰਹਿਣੇ, ਡੇਰੇ ਨਹੀਂ ਰਹਿਣੇ। ਰੋਡ ਤੋਂ 15-15 ਕਿਲੋਮੀਟਰ ਉਧਰ ਉਧਰ ਹੀ ਸਾਰੀ ਜ਼ਮੀਨ ਅਕਵਾਇਰ ਹੋ ਚੁੱਕੀ ਆ, ਕੋਈ ਮੰਨੇ ਚਾਹੇ ਨਾ ਮੰਨੇ। ਇਸ ਕਰਕੇ ਅਸੀਂ ਇੱਥੋਂ ਕਹਿਣਾ ਚਾਹਾਂਗੇ, ਇੱਕ ਬੰਨੇ ਲੱਗਾ ਹੋਵੇ ਮਿੱਟੀ ਦਾ ਢੇਰ, ਇੱਕ ਬੰਨੇ ਲੱਗਾ ਹੋਵੇ ਪੈਸਿਆਂ ਦਾ ਢੇਰ, ਤੇ ਭੱਜ ਕੇ ਮਿੱਟੀ ਦੇ ਢੇਰ ਤੇ ਬਹਿ ਜਿਓ। ਪੈਸਿਆਂ ਦੇ ਵਿੱਚੋਂ ਅਨਾਜ ਪੈਦਾ ਨਹੀਂ ਹੋਣਾ, ਤੇ ਪੈਦਾ ਕਿੱਥੋਂ ਹੋਣਾ? ਮਿੱਟੀ ਦੇ ਵਿੱਚੋਂ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਤੇ ਮਾਤਾ ਨੂੰ ਕੋਈ ਨਹੀਂ ਵੇਚਦਾ ਹੁੰਦਾ। ਇਸ ਕਰਕੇ ਇੱਕ ਵੀ ਇੰਚ ਜਿਹੜੀ ਜ਼ਮੀਨ ਆ, ਉਹ ਨਾ ਤਾਂ ਅਸੀਂ ਸਰਕਾਰ ਨੂੰ ਦੇਵਾਂਗੇ, ਨਾ ਪ੍ਰਾਈਵੇਟ ਬੰਦੇ ਨੂੰ ਦੇਵਾਂਗੇ। ਇੱਥੇ ਹੁਣ ਸ਼ਹੀਦੀਆਂ ਹੋਣੀਆਂ ਵਾ ਤੇ ਲੜਨ ਮਰਨ ਲਈ ਬਿਲਕੁਲ ਅਸੀਂ ਤਿਆਰ ਬੈਠੇ ਆ। ਤੇ ਭਗਵੰਤ ਮਾਨ ਜਿਹੜਾ ਵਾ ਤੇ ਜਿਹੜਾ ਇਹਦਾ ਉੱਪਰ ਸੁਪਰ ਮੁੱਖ ਮੰਤਰੀ ਆ, ਅਸੀਂ ਇੱਥੋਂ ਉਹਨੂੰ ਕਹਿਣਾ ਚਾਹੁੰਦੇ ਆ, ਨਾ ਤੂੰ ਸਾਡੇ ਇਤਿਹਾਸ ਬਾਰੇ ਜਾਣਦਾ ਈ, ਨਾ ਸਾਡੇ ਗੁਰੂਆਂ ਪੀਰਾਂ ਬਾਰੇ ਜਾਣਦਾ ਈ, ਤੇ ਨਾ ਤੂੰ ਸਾਡੇ ਸੱਭਿਆਚਾਰ ਬਾਰੇ ਜਾਣਦਾ ਈ, ਤੇ ਨਾ ਤੈਨੂੰ ਨਾਭਰੀ ਦੇ ਇਤਿਹਾਸ ਦਾ ਪਤਾ ਈ। ਜੇ ਤੇਰੇ ਵਿੱਚ ਕੋਈ ਅਣਖ ਗੈਰਤ ਹੈਗੀ ਆ ਤੇ ਖੁਦ ਆਣ ਕੇ ਜ਼ਮੀਨਾਂ 'ਚ ਪੈਰ ਪਾ। ਤੇ ਜਿਹੜਾ ਭਗਵੰਤ ਮਾਨ ਪਿੰਡਾਂ ਦੇ ਵਿੱਚ ਜਾ ਕੇ ਗੱਡਿਆਂ ਦੇ ਉੱਪਰ ਚੜ੍ਹ ਚੜ੍ਹ ਪ੍ਰਚਾਰ ਕਰਦਾ ਸੀ ਜਾਂ ਟਰਾਲੀਆਂ ਦੇ ਉੱਪਰ ਚੜ੍ਹ ਚੜ੍ਹ ਪ੍ਰਚਾਰ ਕਰਦਾ ਸੀ, ਭਗਵੰਤ ਮਾਨਾ, ਤੇ ਅੱਜ ਪਿੰਡਾਂ ਦੇ ਵਿੱਚ ਆਣ ਕੇ ਵੇਖ, ਸਿਕਿਉਰਿਟੀ ਤੋਂ ਬਿਨਾਂ ਤੇਰਾ ਹਾਲ ਵੇਖੀਂ ਕੀ ਹੁੰਦਾ, ਲੋਕ ਪਾਥੀਆਂ ਲੈ ਕੇ ਬੈਠੇ ਹੋਏ ਆ। ਇਸ ਕਰਕੇ ਕਿਸੇ ਵੀ ਹਾਲਤ ਦੇ ਵਿੱਚ ਜਿਹੜੀ ਪੰਜਾਬ ਦੀ ਜ਼ਰਖੇਜ਼ ਧਰਤੀ ਆ, ਇਹਨਾਂ ਕੱਲਾ ਕਿਸਾਨ ਨਹੀਂ ਮਰਨਾ, ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ ਸਾਰੇ ਜਾਣਗੇ। ਇੰਗਲੈਂਡ ਨਾਲ ਸਮਝੌਤਾ ਹੋ ਗਿਆ ਤੇ ਆਪਣੇ ਅਮਰੀਕਾ ਨਾਲ ਸਮਝੌਤਾ ਹੋ ਰਿਹਾ, 26% ਅਗਲੇ ਟੈਰਿਫ ਲਾ ਰਹੇ ਆ ਤੇ ਉਹਨਾਂ ਨੇ ਕਿਹਾ ਵਾ ਸਾਨੂੰ ਮੰਡੀ ਚਾਹੀਦੀ ਆ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀ ਉਥਲ-ਪੁਥਲ ਹੋਣ ਵਾਲੀ ਆ। ਇਸ ਕਰਕੇ ਭਾਈ ਜਥੇਬੰਦਕ ਹੋ ਕੇ ਤੇ ਲੜਾਈ ਦੇ ਮੈਦਾਨ ਚ ਆਓ। ਜਿਨ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੇ ਆਓ, ਜਿਤ ਮਾਰਗ ਪੈਰ ਧਰੀਜੇ, ਸਿਰ ਦੀਜੇ ਫਿਰ ਕਾਨ ਨਾ ਕੀਜੇ। ਆ ਭਗਵੰਤ ਸਿਆਂ ਤੇ ਆ ਕੇਜਰੀਵਾਲ, ਫਿਰ ਤੈਨੂੰ ਟੱਕਰਦੇ।